ਅਗਲਾ ਜੀਵਨ ਤੱਤ ਹੈ ਜ਼ਹਿਰ। ਜੋਗੀਪੁਰ ਦਾ ਸੰਤੂ ਜੁਲਾਹਾ ਕਈ ਸਾਲਾਂ ਤੋਂ ਪਿੰਡ ਚੋਂ ਕੱਤਿਆ ਸੂਤ ਲੈ ਜਾਂਦਾ, ਬਣਦੀ ਮਜ਼ਦੂਰੀ ਲੈ ਕੇ ਖੇਸ ਖੱਦਰ ਆਦਿ ਬੁਣ ਕੇ ਦੇ ਜਾਂਦਾ। ਭਲਾ ਲੋਕ ਸੀ, ਹਰ ਇੱਕ ਨਾਲ ਆਪਣਿਆਂ ਵਾਂਗ ਪੇਸ਼ ਆਉਂਦਾ। ਇਸ ਵਾਰ ਸੂਬੇਦਾਰਾਂ ਦੇ ਘਰੋਂ ਸੂਤ ਲੈਣ ਆਇਆ। ਸੂਬੇਦਾਰਨੀ ਸੇਵਾ ਭਾਵ ਨਾਲ ਅੱਧ ਰਿੜਕਾ ਪਿਆਇਆ, ਸੂਤ ਦਿੱਤਾ, ਸੰਤੂ ਚਲਾ ਗਿਆ। ਪਿੱਛੋਂ ਪਤਾ ਲੱਗਾ ਜਿਹੜਾ ਅੱਧ ਰਿੜਕਾ ਸੰਤੂ ਪੀ ਕੇ ਗਿਆ, ਉਸ ਨੰਗੇ ਮੂੰਹ ਵਾਲੀ ਚਾਟੀ 'ਚ ਰਾਤ ਸੱਪ ਡਿੱਗ ਪਿਆ ਸੀ, ਜੋ ਮਧਾਣੀ ਨਾਲ ਦਹੀਂ ਸਮੇਤ ਵਿੱਚ ਹੀ ਵੱਢਿਆ ਟੁੱਕਿਆ ਗਿਆ। ਉਹ ਅੱਧ ਰਿੜਕਾ ਜੁਲਾਹਾ ਪੀ ਗਿਆ। ਟੱਬਰ ਦੀ ਜਾਨ ਮੁੱਠੀ 'ਚ ਆ ਗਈ। ਵਿਚਾਰਾ ਭੰਗ ਦੇ ਭਾਅ ਮਾਰਿਆ ਗਿਆ। ਫੈਸਲਾ ਹੋਇਆ ਘਟਨਾ ਤੇ ਇੱਥੇ ਮਿੱਟੀ ਪਾ ਦਿੱਤੀ ਜਾਏ। ਗੱਲ ਬਾਹਰ ਨਿਕਲ ਗਈ ਤਾਂ ਸਮਝੋ ਕਤਲ ਗਲ ਪੈ ਗਿਆ। ਅਚਾਨਕ 15 ਦਿਨਾਂ ਬਾਅਦ ਸੰਤੂ ਖੇਸ ਉਣ ਕੇ ਲੈ ਆਇਆ। ਸੂਬੇਦਾਰਨੀ ਤਾਂ ਨੱਚ ਉੱਠੀ ਵੀ ਸੰਤੂ ਤੂੰ, ਅਸੀਂ ਤਾਂ ਸਮਝਿਆ ਤੂੰ ਮਰ ਖੱਪ ਗਿਆ। ਲੱਖ ਲੱਖ ਸ਼ੁਕਰ ਹੈ ਰੱਬ ਦਾ, ਮੈਂ ਤਾਂ ਹੁਣੇ ਪਿੰਡ 'ਚ ਲੱਡੂ ਵੰਡੂ ਤੇ ਗੁੱਗੇ ਦੀ ਸੁੱਖਣਾ ਸੁੱਖੂ। ਟੱਬਰ ਦੇ ਜੀ ਇੱਲਾਂ ਵਾਂਗ ਇਕੱਠੇ ਹੋ ਗਏ। ਹੈਰਾਨੀ ਨਾਲ ਸੰਤੂ ਨੂੰ ਵੇਖਣ ਲੱਗੇ। ਉਹਨਾਂ ਸੱਪ ਦੇ ਰਿੜਕੇ ਜਾਣ ਦੀ ਸਾਰੀ ਕਹਾਣੀ ਸੁਣਾਈ। ਸੰਤੂ ਖੇਸ ਦਿੱਤੇ ਪੈਸੇ ਲੈ ਚਲਾ ਗਿਆ। ਚੌਥੇ ਦਿਨ ਸੰਤੂ ਸੱਪ ਦੇ ਜ਼ਹਿਰ ਨਾਲ ਮਰ ਗਿਆ। ਧੰਨਵਾਦ।